ਬਾਕੀ ਸਾਰੇ ਕਮਰੇ 'ਚ ਕੈਮਰਾ ਲੱਗਾ, ਉਸ ਕਮਰੇ 'ਚ ਕੈਮਰਾ ਨਹੀਂ ਲੱਗਾ। ਸੋ ਉੱਥੇ ਲੈ ਗਏ, ਉੱਥੇ ਲਿਜਾ ਕੇ ਇਹਦੀ ਕੁੱਟਮਾਰ ਕੀਤੀ ਜਾਂਦੀ ਹੈ, ਇਹਦੀ ਪੱਗ ਉੱਤਰ ਜਾਂਦੀ ਹੈ, ਇਹਨੇ ਪੱਗ ਫੇਰ ਰੱਖ ਲਈ। ਫਿਰ ਉਹਨਾਂ ਨੇ ਇਹਨੂੰ ਕੁੱਟਿਆ, ਪੱਗ ਉਤਾਰਤੀ। ਇਹਨੇ ਤਿੰਨ ਚਾਰ ਵਾਰੀ ਪੱਗ ਰੱਖੀ, ਪੱਗ ਤਿੰਨ ਚਾਰ ਵਾਰੀ। ਫਿਰ ਐਂਡ 'ਚ ਉਹਨਾਂ ਨੇ ਕੀ ਕੀਤਾ, ਜਿਹੜਾ ਉਹਨਾਂ ਦਾ ਜਿਹੜਾ ਸਰਵਿਸ ਪਿਸਟਲ ਸੀ, ਉਹਦੇ ਵੱਟ ਨਾਲ ਇਹਨੂੰ ਕੁੱਟਿਆ, ਇਹਦੇ ਬੁੱਲਾਂ ਤੇ ਮਾਰਿਆ, ਸਿਰ ਤੇ ਮਾਰਿਆ, ਪੇਟ ਤੇ ਮਾਰਿਆ, ਲੱਤਾਂ ਮਾਰੀਆਂ। ਕਰਦੇ ਕਰਾਂਦੇ ਇਹਦੀ ਸ਼ਰਟ ਵੀ ਪਾੜਤੀ, ਕੇਸ ਵੀ ਖੋਲਤੇ। ਐਂਡ ਦੇ ਵਿੱਚ ਇਹਨੂੰ ਪਤਾ ਕੀ, ਇਹ ਮਾਫੀਆਂ ਮੰਗਦਾ ਸੀ, ਭਾਜੀ ਛੱਡੋ, ਜਾਣ ਦਿਓ ਭਾਜੀ, ਗਲਤੀ ਹੋ ਗਈ। ਇਹਨੂੰ ਕਹਿੰਦੇ ਤੂੰ ਮੈਨੂੰ ਉਦੋਂ ਥੁੱਕਣ ਤੋਂ ਰੋਕਿਆ ਸੀ, ਅੱਜ ਮੈਂ ਤੇਰੇ ਸਿਰ ਤੇ ਥੁੱਕ। ਸੋ ਇਹ ਉੱਥੇ ਵਾਕਿਆ ਹੋਇਆ। ਇਹ ਉੱਥੋਂ ਕਿਸੇ ਨਾ ਕਿਸੇ ਤਰੀਕੇ ਆਪਣੀ ਜਾਨ ਬਚਾ ਕੇ ਐਸਐਚਓ ਸਾਹਿਬ ਦੇ ਰੂਮ 'ਚ ਚੱਲ ਗਿਆ, ਕਿਉਂਕਿ ਜਿਹੜੇ ਦੂਜੇ ਰੂਮ ਦੇ ਵਿੱਚ ਏਐਸਆਈ ਭਾਈ ਸਾਹਿਬ ਬੈਠੇ ਸੀ, ਨਾਲ ਉਹ ਦੋ ਪਾਰਟੀਆਂ ਦਾ ਸੁਲਝਾ ਕਰਾ ਰਹੇ ਸੀਗੇ, ਤਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਜਿਹੜਾ ਬਾਹਰ ਬੰਦਾ ਬੈਠਾ ਵੀ ਸਾਹਮਣੇ ਕਲੇਸ਼ ਪੈ ਗਿਆ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹਲੇ ਤੱਕ।
ਜੀ।
ਜਦ ਤੱਕ ਇਹ ਐਸਐਚਓ ਸਾਹਿਬ ਦੇ ਰੂਮ 'ਚ ਜਾਂਦੇ ਨੇ, ਤਦ ਪਤਾ ਲੱਗਦਾ ਵੀ ਇਦਾਂ ਬਾਹਰ ਸਾਡਾ ਜਿਹੜਾ ਬੰਦਾ ਸੀ, ਉਹਨੂੰ ਦੂਜੇ ਰੂਮ 'ਚ ਲਿਜਾ ਕੇ ਉੱਤੇ ਤਸ਼ੱਦਦ ਕੀਤਾ ਗਿਆ। ਦੂਜੇ ਰੂਮ 'ਚ ਲਿਜਾ ਕੇ ਫਿਰ ਉਹੀ ਐਸਆਈ ਨੇ ਇਹਦੀ ਪ- ਆਪਣਾ ਜਿਹੜੇ ਦੂਜੇ ਰੂਮ 'ਚ ਬੈਠੇ ਸੀ, ਇਹਦੀ ਪੱਗ ਬਣਵਾਈ ਐਸਐਚਓ ਸਾਹਿਬ ਦੇ।
ਜੀ, ਉੱਥੇ ਕੈਮਰਾ ਲੱਗਾ ਵਾ?
ਬਿਲਕੁਲ, ਐਸਐਚਓ ਸਾਹਿਬ ਦੇ ਰੂਮ 'ਚ ਕੈਮਰਾ ਲੱਗਾ ਵਾ।
ਜੀ।
ਇਹ ਬਾਈ ਦੀ ਪੱਗ ਬੰਨੀ ਗਈ ਆ ਉੱਥੇ, ਜਿਹੜਾ ਨਾਲ ਰੈਸਟ ਰੂਮ ਹੁੰਦਾ ਹੈ, ਉਹਦੀ ਬਾਈ ਦੀ ਪੱਗ ਬੰਨ ਕੇ ਇਹਨੂੰ ਕਿਹਾ ਗਿਆ ਵੀ ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਆਪਣੀ ਰਿਟਨ ਕੰਪਲੇਂਟ ਅਗਰ ਦੇਣੀ ਹੈ ਦੇ ਦਿਓ ਤੇ ਅਸੀਂ ਕਾਰਵਾਈ ਕਰ ਦਿਆਂਗੇ ਔਰ ਸੋਲਾਂ 'ਚ ਤੁਹਾਡਾ ਮੈਡੀਕਲ ਕਰਾ।
ਜੀ।